ਅ, ਸਭ ਤੋਂ ਪਹਿਲੋਂ ਤੇ ਬਹੁਤ ਆਪਣੇ ਆਪ ਨੂੰ ਖੁਸ਼ਕਿਸਮਤ ਮਹਿਸੂਸ ਕਰਦਾ ਕਿ ਹਰ ਸਾਲ ਦੀ ਤਰ੍ਹਾਂ ਜਿਹੜਾ ਸਾਲਾਨਾ ਜ਼ੋਨਲ ਟੂਰਨਾਮੈਂਟ ਇੱਥੇ ਬੁਰਜ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਲ ਜਿਹੜਾ ਸਕੂਲ ਹੈ, ਉੱਥੇ ਕੀਤਾ ਜਾਂਦਾ ਹੈ। ਮੈਨੂੰ ਉੱਥੇ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ ਔਰ ਬੜਾ ਅੱਛਾ ਅ, ਬੱਚਿਆਂ ਨੇ ਅੱਜ ਇੱਥੇ ਪਰਫਾਰਮੈਂਸ ਕੀਤੀਆਂ ਨੇ। ਖਾਸ ਕਰਕੇ ਅ, ਇੱਥੋਂ ਦੀ ਹਾਕੀ ਦੀ ਜਿਹੜੀ ਟੀਮ ਆ, ਉਹ ਮੰਨੀ ਪਰਮੰਨੀ ਆ। ਐਥਲੈਟਿਕਸ ਦੇ ਵਿੱਚ ਹਰ ਗੇਮ ਦੇ ਵਿੱਚ ਜਿਹੜਾ ਵਾ ਬੱਚਿਆਂ ਨੇ ਬਹੁਤ ਅੱਛਾ ਜਿਹੜਾ ਪਰਫਾਰਮ ਕੀਤਾ ਔਰ ਉਹਨਾਂ ਦਾ ਇਨਾਮ ਵੰਡ ਸਮਾਰੋਹ ਜਿਹੜਾ ਵਾ ਹੁਣ ਸੰਪੰਨ ਹੋਇਆ। ਮੇਰੇ ਨਾਲ ਡੀਓ ਸਾਹਿਬ ਵੀ ਨੇ ਔਰ ਸਾਰੇ ਪ੍ਰਿੰਸੀਪਲ ਸਾਹਿਬ ਨੇ ਸਕੂਲ ਦੇ ਔਰ ਹੋਰ ਇਲਾਕੇ ਦੀਆਂ ਮੌਜੂਦ ਹਸਤੀਆਂ ਮੇਰੇ ਨਾਲ ਨੇ। ਸੋ ਮੈਂ ਅ, ਜਿਹੜੇ ਜੇਤੂ ਖਿਡਾਰੀ ਨੇ, ਉਹਨਾਂ ਨੂੰ ਵਧਾਈ ਦੇਣੀ ਚਾਹਾਂਗਾ ਔਰ ਜਿਨ੍ਹਾਂ ਨੇ ਅ, ਹਿੱਸਾ ਲਿਆ ਪ੍ਰੋਗਰਾਮ ਦੇ ਵਿੱਚ, ਗੇਮਾਂ ਦੇ ਵਿੱਚ, ਉਹਨਾਂ ਨੂੰ ਮੈਂ ਸ਼ੁਭ ਕਾਮਨਾਵਾਂ ਦੇਣੀਆਂ ਚਾਹਾਂਗਾ, ਕਿਉਂਕਿ ਜਿੱਤ ਹਾਰ ਮੈਟਰ ਨਹੀਂ ਕਰਦੀ, ਤੁਹਾਡੀ ਪਾਰਟਿਸਪੇਸ਼ਨ, ਤੁਹਾਡਾ ਸਪਿਰਿਟ, ਜਿਸ ਤਰ੍ਹਾਂ ਤੁਸੀਂ ਲੜਦੇ ਹੋ, ਉਹ ਮੈਟਰ ਕਰਦਾ। ਸੋ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ। ਔਰ ਜਿੱਥੋਂ ਤੱਕ ਕੰਮਾਂ ਦੀ ਗੱਲ ਹੈ, ਤਾਂ ਇੱਥੇ ਮਿੱਟੀ ਪਾਉਣ ਦਾ ਅਸੀਂ ਦਸ ਲੱਖ ਰੁਪਇਆ ਬਲਾਕ ਵੱਲੋਂ ਮਨਜ਼ੂਰ ਹੋਇਆ ਸੀ, ਦੋ ਲੱਖ ਦਾ ਕੰਮ ਹੋ ਗਿਆ ਵਾ। ਅੱਜ ਬੀਡੀਓ ਸਾਹਿਬ ਇੱਥੇ ਆਏ ਹੋਏ ਸੀਗੇ, ਉਹਨਾਂ ਨੇ ਉਹਨਾਂ ਦੀ ਹਾਜ਼ਰੀ ਵਿੱਚ ਅੱਜ ਅਸੀਂ ਇੱਥੇ ਇਹਨਾਂ ਨੂੰ ਗਰੰਟੀ ਦਿੱਤੀ ਆ ਕਿ ਅਗਲੀਆਂ ਜਿਹੜੀਆਂ ਦੋ ਮਹੀਨੇ ਨੂੰ ਖੇਡਾਂ ਹੋਣੀਆਂ ਨੇ, ਉਸ ਤੋਂ ਪਹਿਲੋਂ ਪਹਿਲੋਂ ਜਿਹੜਾ ਵਾ ਸਾਰਾ ਮਿੱਟੀ ਪੈਣ ਦਾ ਕੰਮ ਜਿਹੜਾ ਮੁਕੰਮਲ ਹੋਊਗਾ। ਔਰ ਬਾਕੀ ਜਿਹੜਾ ਅੰਡਰ ਸਤਾਰਾਂ ਹਾਕੀ ਦੀ ਜਿਹੜੀ ਇੱਥੇ ਬ੍ਰਾਂਚ ਸੀ, ਉਹ ਇੱਥੇ ਦਿਆਂਗੇ। ਐਸਟ੍ਰੋ ਟਰਫ ਦੀ ਜਿਹੜੀ ਮੰਗ ਹੋਈ ਆ, ਉਹ ਫਾਈਲਾਂ ਮੈਂ ਨਾਲ ਲੈ ਕੇ ਚੰਡੀਗੜ੍ਹ ਚੱਲਿਆ ਵਾਂ ਔਰ ਸੰਬੰਧਿਤ ਮਹਿਕਮਿਆਂ ਨਾਲ ਟਾਈ ਅਪ ਕਰਕੇ, ਮਿਨਿਸਟਰ ਸਾਹਿਬਾਨ ਨੂੰ ਮਿਲ ਕੇ, ਸੀਐਮ ਸਾਹਿਬ ਨੂੰ ਮਿਲ ਕੇ, ਇਹਨਾਂ ਦੇ ਜਿਹੜੇ ਮਸਲੇ ਆ ਉੱਥੇ ਉਠਾ ਕੇ ਉਹਨਾਂ ਨੂੰ ਹੱਲ ਕੀਤਾ ਜਾਊਗਾ। ਬਹੁਤ ਵੇਖੋ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਖੇਡਾਂ ਦੇ ਪ੍ਰਤੀ ਬਹੁਤ ਧਿਆਨ ਦਿੱਤਾ ਜਾ ਰਿਹਾ। ਖੇਡਾਂ ਵਤਨ ਪ੍ਰਦ- ਪੰਜਾਬ ਦੀਆਂ ਜਿਹੜੀਆਂ ਨੇ, ਉਹ ਹਰ ਸਾਲ ਜਿਹੜੀਆਂ ਨੇ ਉਹ ਕਰਾਈਆਂ ਜਾ ਰਹੀਆਂ ਨੇ। ਲੱਖਾਂ ਬੱਚੇ ਉਹਦੇ 'ਚ ਹਿੱਸਾ ਲੈਂਦੇ ਨੇ ਔਰ ਕਰੋੜਾਂ ਦੇ ਇਨਾਮ ਜਿਹੜੇ ਆ ਉਹਨਾਂ ਨੂੰ ਤਕਸੀਮ ਕੀਤੇ ਜਾਂਦੇ ਆ। ਔਰ ਬਾਕੀ ਜਿਹੜੀ ਨਵੀਂ ਖੇਡ ਨੀਤੀ ਬਣੀ ਆ, ਉਹਦੇ ਵਿੱਚ ਤੇਈ ਸੌ ਕੋਚ ਜਿਹੜਾ ਵਾ ਉਹ ਨਵਾਂ ਭਰਤੀ ਕੀਤਾ ਗਿਆ ਵਾ ਔਰ ਹਰ ਵਿਧਾਨ ਸਭਾ ਹਲਕੇ ਦੇ ਵਿੱਚ ਤਕਰੀਬਨ ਚਾਰ ਚਾਰ ਜਿਹੜੇ ਆ ਉਹ ਸਟੇਡੀਅਮ ਜਿਹੜੇ ਆ ਐਸਟ੍ਰੋ ਟਰਫ ਵਾਲੇ ਵਧੀਆ ਮਤਲਬ ਉੱਥੇ ਦਿੱਤੇ ਗਏ ਆ। ਉਹ ਵੀ ਆਉਣ ਵਾਲੇ ਦਿਨਾਂ 'ਚ ਪ੍ਰਪੋਜ਼ਲ ਜਿਹੜੀ ਗਈ ਹੋਈ ਆ, ਪਾਸ ਹੋ ਜਾਏਗੀ ਔਰ ਵਧੀਆ ਢੰਗ ਦੇ ਨਾਲ ਖੇਡਾਂ ਨੂੰ ਫਿਰ ਜਿਹੜੇ ਖਿਡਾਰੀ ਜਿੱਤ ਕੇ ਆਉਂਦੇ ਨੇ, ਉਹਨਾਂ ਨੂੰ ਸਪੋਰਟਸ ਮਹਿਕਮੇ ਦੇ ਵਿੱਚ ਹੀ ਜਿਹੜੀਆਂ ਨੇ ਗਵਰਨਮੈਂਟ ਜੌਬਸ ਜਿਹੜੀਆਂ ਨੇ ਉਹ ਦਿੱਤੀਆਂ ਜਾਣਗੀਆਂ। ਸੋ ਬੜੇ ਵਧੀਆ ਢੰਗ ਨਾਲ ਜਿਹੜਾ ਵਾ ਖੇਡਾਂ ਦਾ ਕੰਮ ਕੀਤਾ।
ਮੈਂ ਬਹੁਤ ਹੀ ਧੰਨਵਾਦੀ ਹਾਂ ਸਰਦਾਰ ਜਗਰੂਪ ਸਿੰਘ ਜੀ ਦਾ, ਜਿਨ੍ਹਾਂ ਨੇ ਇੱਥੇ ਆ ਕੇ ਚਾਰ ਚੰਦ ਲਾਏ ਨੇ ਸਿੱਖਿਆ ਵਿਭਾਗ ਨੂੰ। ਸਿੱਖਿਆ ਵਿਭਾਗ ਵੱਲੋਂ ਜਿਹੜਾ ਇਹ ਜ਼ੋਨਲ ਦਾ ਜਿਹੜਾ ਵਾ ਇੱਥੇ ਅੱਜ ਖੇਡਾਂ ਦਾ ਸੰਪੰਨ ਹੋਇਆ। ਮੇਰੇ ਨਾਲ ਮੇਰੀ ਡਿਸਟ੍ਰਿਕਟ ਦੀ ਪੂਰੀ ਟੀਮ, ਡਿਪਟੀ ਡੀਓ ਸਾਹਿਬ, ਸਪੋਰਟਸ ਮੈਡਮ ਅਨੀਤਾ ਜੀ, ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ, ਸਾਡੇ ਸਾਰੇ ਪਤਵੰਤੇ ਸੱਜਣ ਇਸ ਇਲਾਕੇ ਦੇ ਜਿਹੜੇ ਨੇ, ਇਹਨਾਂ ਨੇ ਰੌਣਕ ਵਧਾਈ ਆ। ਬੱਚਿਆਂ ਨੂੰ ਇਹ ਖੇਡਾਂ ਦੇ ਨਾਲ ਜੋੜਨ ਵਾਸਤੇ ਇਹ ਜਿਹੜਾ ਸਰਕਾਰ ਦਾ ਉਪਰਾਲਾ ਬਹੁਤ ਵਧੀਆ। ਸਰਕਾਰ ਜਿਹੜੇ ਨੇ ਕਰੋੜਾਂ ਰੁਪਈਏ ਇਹਨਾਂ ਬੱਚਿਆਂ ਦੀ ਐਜੂਕੇਸ਼ਨ ਔਰ ਸਿਹਤ ਵਾਸਤੇ ਔਰ ਖੇਡਾਂ ਵਾਸਤੇ ਲਾ ਰਹੀ ਆ ਤੇ ਬਹੁਤ ਹੀ ਵਧੀਆ ਲੱਗਿਆ। ਜਿੰਨੀ ਮਰਜ਼ੀ ਗਰਮੀ ਆ, ਲੇਕਿਨ ਮਹਿਸੂਸ ਨਹੀਂ ਹੋਈ ਕਿਸੇ ਨੂੰ। ਅੱਜ ਸਰ ਨੇ ਆ ਕੇ ਇੱਥੇ, ਸੇਖਵਾਂ ਸਾਹਿਬ ਨੇ ਜਿਹੜਾ ਬਹੁਤ ਹੀ ਵਧੀਆ ਸਾਡਾ ਜਿਹੜਾ ਵਾ ਮਾਣ ਵਧਾਇਆ ਵਾ ਔਰ ਸਿੱਖਿਆ ਵਿਭਾਗ ਦੇ ਵਿੱਚ ਜਿਹੜਾ ਵਾ ਸਾਰੀਆਂ ਗੇਮਸ ਦਾ ਸੰਪੰਨ ਕੀਤਾ। Thank you ਜੀ।